ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। Mistry mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। Farmtrac 60 double gear problem, double gear ਲੱਗ ਗਿਆ ਸੀਗਾ। ਇਹ ਕਹਿੰਦਾ ਜੱਟ ਹਰੀ ਵੀਰੇ ਉੱਥੋਂ ਤੋੜ ਦਿੰਦੇ ਆ ਜਿੱਥੇ ਟਾਂਕੇ ਨਹੀਂ ਲੱਗਦੇ ਆ। ਕਹਿੰਦਾ ਉੱਥੋਂ ਤੋੜਦੇ ਆ ਜਿੱਥੇ ਟਾਂਕੇ ਨਹੀਂ ਲੱਗਦੇ, ਇੱਥੇ ਗਰਾਰੀ ਦੇ ਦੰਦਾਂ ਤੇ ਟਾਂਕੇ ਲੱਗਦੇ ਨਹੀਂ। ਤੇ ਬੰਦਾ ਬੜਾ ਸ਼ੌਕੀਨ। ਤੇਲ ਉਤਰ ਜਾਂਦਾ ਥੱਲੇ, ਕੋਈ ਗੱਲ ਨਹੀਂ। ਤੇ ਬ੍ਰੇਕ ਜੋਬ ਹੋਈ ਆ ਤੇ ਆਹ ਬੰਦਾ ਚਲਾਉਂਦਾ ਸੀਗਾ ਜਦੋਂ ਡਬਲ ਗੇਅਰ ਲੱਗਿਆ। ਦੋਨੇ ਭਰਾ ਭਰਾ ਦੋਨੇ ਭਰਾ ਭਰਾ ਗਏ ਤੇ ਡਬਲ ਗੇਅਰ ਲਾ ਕੇ ਫਸਾ ਕੇ ਖੜ ਗਿਆ। ਕਹਿੰਦਾ ਧੱਕਾ ਲਾਉਂਦੀ ਦਾ ਸਾ ਚੜ ਗਿਆ ਵੀ ਬਾਬਾ ਗੇਅਰ ਗੱਡੀ ਦਾ ਅੜ ਗਿਆ ਹੈ, ਉਵੇਂ ਅੜ ਗਿਆ ਸੀਗਾ ਗੇਅਰ। ਤੇ ਚਲੋ ਹੁਣ ਕਿਵੇਂ ਹੈਗਾ? ਘੈਂਟ ਆ? ਚਾਚੇ ਨਾਲ ਗੱਲ ਕਰਾਉਣਾ। ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ?
ਜਸਵੀਰ ਸਿੰਘ।
ਜਸਵੀਰ ਸਿੰਘ ਮਾਣਾ ਪ੍ਰਦੇਸੀ। ਤੇ ਕਿਵੇਂ ਲੱਗਿਆ ਆਪਣਾ ਕੰਮ?
ਠੀਕ ਹੈ ਬਾਈ।
ਕੀ ਗੱਲ ਕੀ ਹੋ ਗਈ ਸੀਗੀ?
ਇਹ ਤਾਂ ਛੋਟੇ ਤੋਂ ਗੇਅਰ ਅੜ ਗਿਆ ਸੀਗਾ।
ਦੋ ਲੱਗ ਗਏ ਸੀਗੇ?
ਹਾਂ।
ਤੇ ਖਰਾਬ ਕੀ ਸੀਗਾ ਉਹਦਾ ਵਿੱਚੋਂ?
ਇਹ ਉਹ ਗਰਾਰੀ ਟੁੱਟ ਗਈ ਸੀ।
ਤੇ ਫਿਰ ਕੱਢੀ ਨਾ ਬਿਨਾਂ ਕਣਾਂ ਤੋਂ ਪੁੱਛ ਬਾਬੇ ਨੇ ਵੀ ਗਰਾਰੀ ਟੁੱਟੀ ਵੀ ਆ।
ਗਰਾਰੀ ਟੁੱਟ ਗਈ ਆ। ਸ਼ਾਮ ਨੂੰ ਦੱਸਤਾ ਸੀਗਾ।
ਸ਼ਾਮ ਹੀ ਦੱਸਤਾ ਸੀ?
ਹਾਂ।
ਤੜਕੇ ਫਿਰ ਚੱਕ ਕੇ ਲੈ ਕੇ ਆਂਦਾ ਵਿਚਾਰਾ ਹਨਾ।
ਹਾਂ।
ਚਲੋ ਕਿਵੇਂ ਲੱਗਿਆ ਕੰਮ? ਵਧੀਆ ਲੱਗਿਆ?
ਹਾਂ, ਬਹੁਤ ਵਧੀਆ ਲੱਗਿਆ।
ਗੇਅਰ ਐ ਜਦੋਂ ਉਹ ਉੱਥੇ ਐ ਲੀਵਰ ਹਿਲਾਉਂਦੇ ਸੀ ਐ ਕੜਚ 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 ਕੜਚ, ਉਵੇਂ ਤੈਨੂੰ ਇੱਥੇ ਬੈਠਣ ਨੂੰ ਸੁਣਦੇ ਸੀਗੇ?
ਹਾਂ, ਸੁਣਦੇ।
ਚਿੱਤ ਖੁਸ਼ ਹੁੰਦਾ ਸੀਗਾ?
ਹਾਂ।
ਠੀਕ ਹੈ ਵੀ, ਧੰਨਵਾਦ ਦੋਸਤੋ। ਕੰਟੈਕਟ ਨੰਬਰ 9814737596, 9478237596। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਆ ਜਾਊਂਗੇ ਦੀ ਵੀਡੀਓ ਪਾਵਾਂਗੇ ਤੇ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਧੰਨਵਾਦ।